ਵੀ ਮਿੱਤਰ ਪਿਆਰਾ ਰਿਸ਼ਤਾ ਆ ਗਏ ਸਾਰੇ ਪੈਲਸ ਚ।
ਇਹਦੀ ਵੱਧ ਹੈ ਜੀ।
ਲੈ।
ਇਹਦੀ ਥੋੜੀ ਵੱਧ ਆ।
ਕੌਫੀ ਪੀਣ ਦੇ ਜ਼ੋਰ ਆ ਮੁੰਡੇ ਦਾ। ਆ ਸਾਡਾ ਤਾਇਆ ਬੈਠਾ।
ਬਾਲ ਵੀ ਮੇਰੇ ਝਾੜਨ ਲੱਗ ਗਏ ਆ ਦੇ ਇੱਥੋਂ।
ਚੁੱਪਰੋਂ ਨੇੜੇ ਲਾਤਾ ਕਰਾ ਰਿਹਾ ਰਾਸਤਾ ਵਾਲੀ ਗੱਡੀ ਦਾ ਕੰਮ ਕੀ ਕਰੀ ਜਾਂਦਾ, ਕੌਣ ਕੀ ਕਰੀ ਜਾਂਦਾ। ਅਬ ਕਿਆ ਕਰਨ ਰੇ ਬਾਬਾ। ਕੱਲ ਭਾਈ ਚੜਾ ਦੀ ਡਰਾਈਵਰ ਟਾਕੀ ਵੀ। ਹਾਂ ਐਡਵਰਡ ਲਾਤੀ ਇੱਥੇ। ਹੁਣ ਇੱਥੇ ਆ ਬਣਾਉਣਾ ਟੂਲ ਜਿਹਾ, ਇੱਥੇ ਸਮਾਨ ਸਮੂਨ ਰੱਖਣ ਨੂੰ। ਉੱਥੇ ਟੋਟਲ ਸੀਲ ਭਰਤੀ ਆਪਣੀ, ਠੀਕ ਆ। ਤੇ ਉਹਦਾ ਦਿਖਾਈ ਦਿੱਤਾ ਡਰਾਈਵਰ ਸੀਟ ਪਾ ਕਰਤੀ ਸੀ। ਨਹੀਂ ਵੀ ਮੁੰਡਿਆ ਭਦੌੜ ਦੀ ਤਿੰਨ ਕੋਣੀ ਆ ਇਹ, ਤਿੰਨ ਕੋਣੀ ਹੀ ਲੈ ਕੇ ਆਇਆ ਪੀਜ਼ਾ। ਪਹਿਲਾਂ ਤਾਂ ਮੈਂ ਰੋਟੀ ਦਾ ਪ੍ਰੋਗਰਾਮ ਬਣਾਇਆ, ਲਾਡੀ ਕਹਿੰਦਾ ਕੋ ਖਾ ਲੈਂਦੇ ਆ। ਫੇਰ ਫੇਰ ਮੂਡ ਬਦਲ ਗਿਆ, ਫਿਰ ਚਾਬੀ ਨਹੀਂ ਲੱਭੀ ਮੋਟਰਸਾਈਕਲ ਦੀ, ਹੁਣ ਅਸੀਂ ਫਿਰ ਪੀਜ਼ਾ ਹੀ ਲਿਆ ਭਾਈ, ਪੀਜ਼ਾ ਦੇ ਪੋਟੈਟੋ ਪੌਪਸ। ਮਿੱਤਰੋ ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ ਚ ਆ, ਮਾਲਕ ਦੀ ਕਿਰਪਾ ਵੀ। ਰਾਤ ਦੇਖ ਰਹੇ ਜਾਗੋ, ਹੁਣ ਹੁਣ ਆਪਾਂ ਨਹਾ ਕੇ ਰੈਡੀ, ਠੀਕ ਹੈ ਜੀ। ਤੇ ਬਾਹਰ ਰੈਡੀ ਹੋ ਕੇ ਦਿਖਾਉਂਦੇ ਆ ਤੁਹਾਨੂੰ ਆਪਣੀ ਆਊਟਫਿਟ ਕਿਵੇਂ ਦੀ ਅੱਜ, ਠੀਕ ਹੈ ਜੀ। ਮਤਲਬ ਹੈ ਤਾਂ ਨਾਰਮਲ ਜੀ, ਬਾਹਲੀ ਫਾਇ ਹੋ ਨਹੀਂ ਹੈਗੀ, ਚੱਕਵੀਂ ਜੀ, ਬੜੀ ਚੱਕਵੀਂ ਪਾ ਕੇ ਲੈਣਾ ਵੀ ਜੀ ਆ, ਠੀਕ ਹੈ। ਹੋ ਜੀਏ ਰੈਡੀ, ਫਿਰ ਦਿਖਾਉਂਦੇ ਆ ਤੁਹਾਨੂੰ ਕਿਹੜੀ ਲੁੱਕ ਆਪਣੀ। ਓਕੇ, ਹੁਣ ਮੈਂ ਨਹਾਉਣ ਚੱਲਿਆ, ਠੀਕ ਹੈ ਜੀ। ਇਹ ਵੀ ਮਿੱਤਰ ਪਿਆਰੇ ਹੋ ਗਏ ਰੈਡੀ ਆਪਾਂ। ਕਿਉਂ ਕਿਵੇਂ ਲੱਗਦੀ ਆ ਆਊਟਫਿਟ? ਠੀਕ ਆ ਯਾਰ। ਆਹ ਚੀਜ਼ ਜੀ ਪਤਾ ਨਹੀਂ ਕਾਹਤੋਂ ਭੈੜੀ ਲੱਗੀ ਜਾਂਦੀ ਮੈਨੂੰ। ਜੈਕਟ ਛੋਟੀ ਹੈ, ਜੈਕਟ ਦੀ ਲੈਂਥ ਐਂ ਹੁੰਦੀ ਹੈ, ਮਤਲਬ ਸ਼ਰਟ ਬਾਹਰ ਆਉਂਦੀ ਹੁੰਦੀ, ਸ਼ਰਟ ਦੀ ਤਾਂ ਲੈਂਥ ਮੈਨੂੰ ਪਤਾ ਜ਼ਿਆਦਾ ਹੀ ਹੁੰਦੀ ਆ, ਪਰ ਆਹ ਭੈੜਾ ਨਹੀਂ ਲੱਗਦਾ ਜੁਗਾੜ ਜਿਹਾ ਕਿ ਐਂ ਹੁੰਦਾ ਇਹ, ਮੈਨੂੰ ਦੱਸਿਓ ਨਾ। ਮਾਰੋ ਝਾਤ ਕਰਾਂ ਕਿਵੇਂ ਲੱਗਦੀ ਆ ਆਊਟਫਿਟ ਆਪਣੀ, ਠੀਕ ਆ। ਜੱਚਦੇ ਆ ਕੰਮ ਵਾਹ ਵਾਹ। ਚੱਲਦੇ ਆ ਹੁਣ। ਊਂ ਤਾਂ ਮੈਨੂੰ ਥੋੜਾ ਜਿਹਾ ਗੜਬੜ ਜੀ ਲੱਗ ਰਹੀ ਆ ਯਾਰ ਆਹ ਸ਼ਰਟ ਦੀ। ਕਾਲੀ ਪੈਂਟ ਆ, ਕਾਲੀ ਰਕਾਬੀ ਆ ਤੇ ਕਾਲੀ ਵੀ ਸਕਿਨ ਟਾਈਟ ਆ, ਕਾਲੀ ਵੀ ਸ਼ਰਟ ਆ। ਇੱਕ ਮੈਂ ਕਾਲੀ ਜਾਕਟ ਪਾਉਣ ਨੂੰ ਫਿਰਦਾ ਸੀ, ਗੱਲ ਕਰੂੰ ਮੈਂ ਰਾਤ ਪਾ ਲਈ। ਜੇ ਕਾਲੀ ਜਾਕਟ ਪਾ ਜਾਂਦਾ ਸਾਰੀ ਬਲੈਕ ਹੋ ਜਾਣਾ ਸੀ। ਸੋਹਣੀ ਲੱਗਦੀ ਆ ਹੁਣ ਕੰਮ ਓਕੇ ਦੀ ਗ੍ਰੇਡ ਆ, ਠੀਕ ਹੈ ਜੀ। ਚਲੋ ਪਹੁੰਚ ਗਏ ਫਿਰ ਉਹਨਾਂ ਦੇ ਘਰੇ, ਮਿਲਦੇ ਆ ਤੁਹਾਨੂੰ। ਲੈ ਵੀ ਚੋਬਰੋ, ਅਸੀਂ ਚੱਲੇ ਆ ਹੁਣ ਵਿਆਹ, ਸਾਰੇ ਜਣੇ ਹੋ ਗਏ ਤਿਆਰ, ਬਹਿ ਗਏ ਮਗਰ ਬਾਤਾ ਧੱਕਾ ਕਰਕੇ ਮੇਰੇ ਨਾਲ। ਨੋਵਾ ਆਊਟਫਿਟ ਦੇਖੋ ਸਾਰਿਆਂ ਦੀ। ਮੁੰਡੇ ਦੇ ਹਰੀ ਜਿਹੀ ਜਾਕਟ ਪਈ ਵੀ, ਇਹਦੇ ਕਾਲਾ ਕੋਟ, ਵੇ ਕਾਲੇ ਕੋਟ ਵਾਲਿਆ, ਇਹਦੇ ਇਹਦੇ ਆਰਮੀ ਕਲਰ, ਇਹਦੇ ਵੀ ਕਾਲਾ, ਤਾਰੇ ਦੇ ਸਵੈਟਰ, ਤਾਏ ਦੇ ਵੀ ਕੋਟੀ, ਇਹਦੇ ਵੀ ਕਾਲਾ ਕੋਟ। ਦਿਖਾਉਣੇ ਤੁਹਾਨੂੰ ਉੱਥੇ ਜਾ ਕੇ ਪੈਲਸ ਚ ਵਿਆਹ ਬਈ। ਇਹ ਵੀ ਮਿੱਤਰ ਪਿਆਰਾ ਰਿਸ਼ਤਾ ਆ ਗਏ ਸਾਰੇ ਪੈਲਸ ਚ।
ਇਹਦੀ ਵੱਧ ਹੈ ਜੀ।
ਲੈ।
ਇਹਦੀ ਥੋੜੀ ਵੱਧ ਆ।
ਕੌਫੀ ਪੀਣ ਦੇ ਜ਼ੋਰ ਆ ਮੁੰਡੇ ਦਾ। ਆ ਸਾਡਾ ਤਾਇਆ ਬੈਠਾ।
ਉਹ ਬਾਲ ਵੀ ਮੇਰੇ ਝਾੜਨ ਲੱਗ ਗਏ ਆ ਦੇ ਇੱਥੋਂ।
ਲੈ ਵੀ ਮੁੰਡਿਆ, ਰੋਟੀ ਪਾਣੀ ਖਾ ਕੇ ਅਸੀਂ ਤਾਂ ਬਾਹਰ ਗੇੜੇ ਫੇੜੇ ਦੇਣ ਆ ਗਏ। ਲੈ ਵੀ ਉਧਰ ਮੁੰਡੇ ਕਹਿੰਦੇ ਫੋਟੋ ਸ਼ੂਟ ਕਰੀ ਜਾਂਦੇ ਆ। ਫੋਟੋ ਸ਼ੂਟ
ਮਾਰੂ ਇੱਧਰ ਕਰ ਲਾ।
ਇਹ ਬਲੌਗ ਚੱਲਦਾ, ਤੂੰ ਗਾਲਾਂ ਕੱਢੀ ਜਾਂਦਾ। ਲੈ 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 ਲੈ, ਇਹਨਾਂ ਦੀ ਫੋਟੋ ਸ਼ੂਟ ਹੀ ਨਹੀਂ ਮਾਣ ਮੁੰਡਿਆਂ ਦਾ। ਕਹਿੰਦੇ ਰੋਟੀ ਪਾਣੀ। ਚੁੱਪਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ ਦਾ ਮਾਲਕ ਦੀ ਕਿਰਪਾ ਕੀ। ਆਪਾਂ ਆ ਗਏ ਵਰਕਸ਼ਾਪ ਵਿੱਚ ਫੇਰ ਚਾਚੇ ਵਾਲੀ ਚ। ਇਹਦਾ ਰੰਗ ਜਿਹਾ ਫੁੱਲ ਗਿਆ ਇੱਥੋਂ, ਤਾਂ ਕਰਕੇ ਆਪਣੀ ਦੁਬਾਰੇ ਭਰੀ ਆ। ਹੁਣ ਸੀਟ ਪਾਉ, ਸੀਟ ਦੇ ਕਾਵਲੇ ਪਾਉਣੇ ਆ। ਸੀਟ ਦੇ ਕਾਵਲੇ ਪਾ ਕੇ ਡਰਾਈਵਰ ਟਾਕੀ ਦੇ ਲਾ ਕੇ ਇੰਡੋ ਬੌਂਡ ਕੱਸ ਦਿਆਂਗੇ। ਉਹਦੇ ਬਾਅਦ ਰਸਤ ਉਹਦੇ ਹਰਿਆਣੇ ਵਾਲੀ ਦਾ ਉਹਦੇ ਸਕੈਚਰ ਜਿਹਾ ਭਰਤਾ, ਚਾਦਰ ਪਾਉਣਾ ਡਿੱਗੀ ਦੇ। ਖੜੀ ਆ ਬਈ ਰਾਜਸਥਾਨ ਵਾਲੀ ਗੱਡੀ, ਇਹੀ ਥਾਪੜੇ ਲਾਉਣੇ ਆ। ਹੁਣ ਇੱਥੇ ਪਈ ਸੀ ਥਾਪੜੇ, ਲੈ ਕੇ ਚੱਕ ਕੇ ਥਾਪੜੇ ਲਾਈ ਜਾਂਦੇ। ਤੁਹਾਨੂੰ ਦਿਖਾਉਣਾ ਥਾਪੜੇ ਕੀ ਹੁੰਦੇ ਆ। ਹੁਣ ਥਾਪੜੇ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਥਾਪੜੇ ਕੀ ਹੁੰਦਾ। ਠੀਕ ਆ ਲਾਡੀ? ਲਾਡੀ ਸਾਡਾ ਇੱਥੇ ਖੜਾ ਰਸੋਈ 'ਚ ਭਾਂਡੇ ਧੋਈ ਜਾਂਦਾ। ਬਣਾ ਫਿਰ ਚਾਹ ਹੁਣ।
ਆ ਧਰ ਦਿਆਂਗੇ।
ਪੈਂਟਰ ਲਾਉਣ ਲੱਗ ਗਿਆ ਰੰਗ, ਅਸੀਂ ਪਾਸੇ ਹੋ ਗਏ। ਅਸੀਂ ਕਿਹਾ ਚਾਹ ਪੀ ਲੈਨੇ, ਇਹ ਚਾਹ ਨਹੀਂ ਧਰਦਾ ਹੁਣ। ਬਣਾ ਕਰਾਂ ਚਾਹ ਪੀਏ। ਇਹਦਾ ਕੰਮ ਆ, ਜਾਂਦੀ ਜਾਂਦੀ ਫੇਰ ਰਹੇਗੀ। ਮਾੜਾ ਜਿਹਾ ਰੰਗ ਜਿਹਾ ਫੁੱਲ ਗਿਆ ਸੀ ਤਾਂ ਕਰਕੇ। ਇਹਦਾ ਪੈਂਟਰ ਲਾਈ ਜਾਂਦਾ ਰੰਗ ਰਿੰਕਾ ਕਿੱਧਰ ਗਿਆ? ਮੂਹਰੇ ਲਾਉਣ ਲੱਗ ਗਿਆ। ਚੱਲ ਕੋਈ ਨਹੀਂ। ਅਰੇ ਰਾਜਸਥਾਨ ਦਾ ਗੱਡੀ ਕਹਿੰਦਾ ਗੱਡੀ ਦਿਖਾਉਣਾ ਤੈਨੂੰ ਵਿੱਚੋਂ, ਪਤਾ ਨਹੀਂ ਕੀ ਕਰਕੇ ਲਿਆਇਆ ਇਹ ਜਿਹਾ। ਧੋ ਕੇ ਲਿਆਇਆ, ਕੀ ਕਰਕੇ ਲਿਆਇਆ? ਧੋ ਕੇ ਲਿਆਇਆ ਕਿ ਡਰਾਈ ਕਲੀਨ ਕਰਾਈ ਹੈ?
ਡਰੈਗਲਿੰਗ ਕਰਾਈ ਨਾਲੇ ਮੈਟ ਮੈਟ ਰਖਾ ਦੇ ਸੀਗੇ ਬਰਾਣੇ। ਸੀਟ ਕਵਰ ਉਹ ਕਹਿੰਦਾ ਹੈ ਨਹੀਂ ਇਹਦੇ ਵਾਲੇ।
ਮਿੱਟੀ ਦਾ ਫੇਰ ਵਾੜਤੀ ਮੈਟਾਂ ਥੱਲੇ।
ਉਹ ਕੁੱਲਾ ਰਾਤ ਹੁਣ ਵਿਆਹ ਚ ਖਾ ਥੋੜਾ ਪਾਉਂਦੀ ਸੀ ਬੜਾ ਢਿੱਡ।
ਝੰਡੇ ਧਰਤੇ ਪਈ ਮੁੰਡੇ ਨੇ। ਹੈ ਲੈ ਇੰਡੀਆ ਦੇ ਝੰਡੇ। ਸੀਟ ਕਵਰ ਰਹਿ ਗਏ ਹੁਣ।
ਸੀਟ ਕਵਰ ਹੈਗਾ ਕੋਈ ਬੇਸ ਰਹਿ ਗਈ।
ਲੈ ਵੀ ਮਿੱਤਰ ਪਿਆਰੇ, ਵਾ ਟੋਟਲ ਸੀਲ ਭਰਤੀ ਆਪਾਂ। ਹਾਂ ਹਾਂ ਠੀਕ ਆ। ਆ ਲਾਤੀਆਂ ਆ ਥਾਪੜੇ ਥੂਪੜੇ ਲਾਤੇ, ਉਹ ਤਾਂ ਲਾਤੀ ਇੰਡੋ ਬੌਂਡ। ਹੁਣ ਆਹ ਚਮੇੜਦੇ ਆ ਪੱਲਾ ਜਿਹਾ ਉੱਠਿਆ ਹੋਇਆ ਜਿਹੜਾ, ਠੀਕ ਆ। ਉਹ ਟੋਟਲ ਅਸੀਂ ਸਿਲੀਕੋਨ ਭਰਤੀ ਆ, ਗੋਲੇ ਗਾਲੇ ਜਿਹੇ ਤਾਂ ਉੱਦੇ ਲਾਤੇ ਸੀਗੇ। ਆਹ ਲਾਤੀ ਸਿਲੀਕੋਨ। ਆ ਇੱਥੇ ਲਾਉਣੀ ਹੁਣ, ਇਹਦਾ ਜੁਗਾੜ ਕਰਨਾ ਕੋਈ। ਤੇ ਹੋਰ ਬਹੁਤ ਟਾਕੀ ਟੰਗਣੀ, ਉਹ ਤੋਂ ਬਾਅਦ ਉਹ ਉਹ ਇੰਡੋ ਬੌਂਡ ਜੀ ਲਾਤੀ ਉੱਥੇ। ਉੱਥੇ ਫਿਰ ਹੱਥ ਨਹੀਂ ਪੈਂਦਾ, ਆਈਂ ਜੁਗਾੜ ਜਿਹਾ ਲਾਇਆ ਕਰਾਂ। ਪੈਰ ਆਕੜ ਗਿਆ।
ਹੂੰ ਉਹ ਲਾਤੀ ਸਿਲੀਕੋਨ ਜਾਵੇ ਅੱਜ ਖੇੜਾ ਸੁੱਟ ਜਵੇ ਤੋਂ। ਨਹੀਂ ਵੀ ਮੁੰਡਿਆ ਭਦੌੜ ਦੀ ਤਿੰਨ ਕੋਣੀ ਆ ਇਹ, ਤਿੰਨ ਕੋਣੀ ਹੀ ਲੈ ਕੇ ਆਇਆ ਪੀਜ਼ਾ। ਪਹਿਲਾਂ ਤਾਂ ਮੈਂ ਰੋਟੀ ਦਾ ਪ੍ਰੋਗਰਾਮ ਬਣਾਇਆ, ਲਾਡੀ ਕਹਿੰਦਾ ਕੋ ਖਾ ਲੈਂਦੇ ਆ, ਫੇਰ ਫੇਰ ਮੂਡ ਬਦਲ ਗਿਆ, ਫਿਰ ਚਾਬੀ ਨਹੀਂ ਲੱਭੀ ਮੋਟਰਸਾਈਕਲ ਦੀ, ਹੁਣ ਅਸੀਂ ਫਿਰ ਪੀਜ਼ਾ ਹੀ ਲਿਆ ਭਾਈ। ਪੀਜ਼ਾ ਦੇ ਪੋਟੈਟੋ ਪੌਪਸ ਖਾਂਦੇ ਆ ਬਾਹਰ ਚ ਬਹਿ ਕੇ ਗੱਡੀ ਚ ਟੌਰ ਨਾਲ। ਆ ਕੀ ਕਰ ਲੱਗੀ
ਵੀਲ ਕੱਪ ਜਾਂ ਪੈਂਦਾ ਪਰਲੇ ਪਾਸੇ।
ਦੇਖੋ ਭਦੌੜ ਭਾਈ ਸਾਡਾ ਡਿਫੈਂਡਰ ਭਦੌੜ ਫਿਰਦੀ ਆ ਵੱਡੇ ਚੌਂਕ 'ਚ, ਸਵਿਫਟ ਫਿਰਦੀ ਆ ਸਾਡੀ ਤਾਂ। ਲੈ ਭਾਈ ਚੜਾ ਦੀ ਡਰਾਈਵਰ ਟਾਕੀ ਵੀ। ਹਾਂ ਅੜਵੜ ਲਾਤੀ ਇੱਥੇ, ਹੁਣ ਇੱਥੇ ਆ ਬਣਾਉਣਾ ਟੂਲ ਜਿਹਾ, ਇੱਥੇ ਸਮਾਨ ਸਮੂਨ ਰੱਖਣ ਨੂੰ, ਉੱਥੇ ਟੋਟਲ ਸੀਲ ਭਰਤੀ ਆਪਣੀ। ਠੀਕ ਆ, ਤੇ ਉਹਦਾ ਦਿਖਾਈ ਦਿੱਤਾ ਡਰਾਈਵਰ ਸੀਟ ਪਰ ਕਰਤੀ ਸੀ, ਬੱਸ ਆਉਣ ਲੱਗ ਗਿਆ। ਦੇਖੋ ਦਿਖਾਈਏ ਤੁਹਾਨੂੰ ਰਾਜਸਥਾਨ ਦੀ ਗੱਡੀ ਵਿੱਚੋਂ। ਆਹ ਹਾਈ ਟੈਕ ਸੀਟ ਵਰਗੀ ਹੈ, ਹੋਈ ਹਾਈ ਟੈਕ ਹੀ ਹੈ ਇਹ। ਆਹ ਹੁੰਦੀ ਹਾਈ ਟੈਕ ਸੀਟ, ਦੇਖ ਲਓ। ਵਾਪਸ ਵੇਖਦੇ ਐਡਜਸਟੇਬਲ ਹੁੰਦੀ ਹੈ, ਇੱਥੇ ਲੀਵਰ ਜਿਹੇ ਲੱਗੇ ਹੁੰਦੇ ਆ, ਉਹ ਲੰਮੀ ਪੈ ਜਾਂਦੀ ਜਿਵੇਂ ਕਾਰ ਦੀ ਹੁੰਦੀ ਹੁੰਦੀ ਆ, ਉਹ ਪੁਸ਼ ਬੈਕ ਬਣ ਜਾਂਦੀ ਆ। ਇਹ ਹਾਈ ਟੈਕ ਆ, ਬਸ ਇੰਨਾ ਕੀ ਫਰਕ ਆ। ਠੀਕ ਹੈ ਜੀ। ਲੈ ਦੇਖੋ ਫਿਰ ਵਿੱਚੋਂ ਮਾਰਦੀ ਲਿਸਕੋਰ, ਪੱਖੇ ਪੁੱਖੇ ਲੱਗੇ ਵੇ ਆ, ਏਸੀ ਲੱਗਿਆ ਵਾ ਸੱਤ ਟਨ ਦਾ, ਸਹੂਲਤ ਤਾਂ ਫੁੱਲ ਦਿੱਤੀ ਵੀ ਆ। ਹਾਂ ਜਾਲੀ ਏਸੀ ਦੀ ਹੈ ਇਹ, ਹਵਾ ਬਾਹਰ ਕੱਢਣ ਨੂੰ। ਆ ਨੰਬਰਿੰਗ ਲੱਗੀ ਵੀ ਆ ਸੀਟਾਂ ਦੀ, ਸੰਤਾਲੀ ਅੜਤਾਲੀ ਸਾਰਿਆਂ ਦੀ ਲੱਗੀ ਵੀ ਆ। ਦੇਖੋ ਲਿਸ਼ਕ ਦੀ ਇੰਡੋ ਬੌਂਡ ਸ਼ੀਸ਼ੇ ਨੂੰ। ਇਹ ਆ ਭਾਈ ਰਾਜਸਥਾਨ ਦੀ ਗੱਡੀ, ਸ਼ੌਂਕ ਨਾਲ ਰੱਖੀ ਵੀ ਪੂਰੀ। ਐਕਸੀਡੈਂਟ ਹੋ ਗਿਆ ਸੀ ਉਹਦਾ ਕਰਕੇ ਘੋੜਾ ਵੱਜਿਆ ਵਿੱਚ ਆ ਕੇ, ਕਹਿੰਦੇ ਢਾਲ ਤੋਂ ਰੁੜ ਗਿਆ ਸੀ ਘੋੜਾ, ਵਿੱਚ ਵੱਜਿਆ, ਸੋ ਧੱਕਤੀ ਸਾਰੀ ਡਰਾਈਵਰ ਸਾਈਡ ਤੋਂ। ਠੀਕ ਹੈ ਜੀ, ਫਿਰ ਦਿਖਾਉਣਾ ਤੁਹਾਨੂੰ ਅੱਗੇ ਕੋਈ ਗੱਲਬਾਤ ਹੋਈ। ਉੱਪਰੋਂ ਨੇੜੇ ਲਾਤਾ ਕਰਾ ਰਿਹਾ ਰਾਜਸਥਾਨ ਦੀ ਗੱਡੀ ਦਾ ਕੰਮ ਕੀ ਕਰੀ ਜਾਂਦਾ, ਕੌਣ ਕੀ ਕਰੀ ਜਾਂਦਾ। ਅਬ ਕਿਆ ਕਰਨ ਰੇ ਬਾਬਾ, ਕਾ ਰਹਿ ਗਿਆ, ਕੀ ਰਹਿ ਗਿਆ?
ਇਹ ਆਹ ਜੋੜ ਤੇ ਸਿਲੀਕੋਨ ਭਰਨ ਵਾਲੀ ਰਹਿੰਦੀ ਆਪਣੀ ਫਿਰ।
ਹਾਂ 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 ਇਹ ਭਰਦੇ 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 ਉਹ ਵੀ ਲਾਉਣਾ ਤੇਰਾ ਜਲਸਾ ਹੈਂ।
ਚਰਨ ਕਰੀਆਂ ਉੱਪਰੋਂ ਕੱਢ ਦਿਆਂ ਬੋਨਟਡ ਜੀ।
ਹਾਂ ਕੱਢ ਦੇ ਕੱਢ ਦੇ ਕੱਢ ਤੇ ਪੈਡਲ ਜੀ। ਹਾਂ ਠੀਕ ਆ, ਆ ਗਿਆ ਇੱਧਰ ਦੀ ਮੈਂ, ਇੱਕ ਮਿੰਟ।
ਇਹ ਤਾਂ ਕੱਢ
ਦੇਖੋ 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 ਡੇੜੀ ਮਾਰਤੀ ਕਾਲੀ ਭਰ ਦਿੰਦੇ ਆ।
ਪੜਦੀ ਦੀ ਐਦਾਂ ਖਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜੇ ਪੜਦੀ। ਹਾਂ, ਇਹੀ ਇਹੀ।
ਨੱਚਿਆ ਕਿਵੇਂ ਸੀ ਬੂਟੇ ਦਾ? ਬੂਟੇ ਨੱਚਿਆ ਕਿਵੇਂ ਸੀਗਾ?
ਉਹ ਐ ਨਹੀਂ ਨੱਚੀਦਾ।
ਮੇਰਾ ਬਾਈ ਹੋਇਆ।
ਪਹਿਲਾਂ ਨੱਚਣ ਨੂੰ ਤਾਂ ਕਰਕੇ ਦੇ, ਫਿਰ ਨੱਚਿਆ ਜਾਂਦਾ। ਆਪ ਨਹੀਂ ਆਪ ਨਹੀਂ ਨੱਚਦੇ, ਬੇਸ਼ਰਮੀ ਉਹ ਲਾਉਂਦੀ ਆ।
ਇਹ ਇਹ ਬੋਤਲ ਨਾਲ ਨਹੀਂ ਬਣਦਾ, ਇੱਦਾਂ ਹੀ ਚਾਹੀਦਾ।
ਉਹ ਕਹਿੰਦਾ ਨਹੀਂ ਹੁੰਦਾ, ਜਿਹੜਾ ਜੰਗੀਆਂ ਵਾਲਾ ਕਹਿੰਦਾ ਹੁੰਦਾ, ਉਹ ਕਰਨਾ ਪੈਂਦਾ ਪਹਿਲਾਂ ਕੰਮ। ਆਪਾਂ ਨਹੀਂ ਨੱਚਦੇ, ਉਹ ਨਚਾਉਂਦੀ ਆ ਜਦੋਂ ਅੰਦਰ ਲੰਘੀ ਹੁੰਦੀ ਆ।
ਲਾਲ ਭਾਈ।
ਹਾਂ, ਲਾਲ ਪਰੀ। ਉਹ ਤਾਂ ਅਗਲਾ ਇਹ ਕਰੀ ਜਾਂਦਾ ਖੜੇ।
ਕਿਵੇਂ ਕਰਦਾ?
ਮੈਂ ਵੀ ਮਿੱਤਰੋ ਕਰਕੇ ਰਾਜਸਥਾਨ ਦਾ ਕੰਮ, ਆਪਣੇ ਕੰਮ ਨਿਬੜ ਗਏ, ਨਿਬੇੜਿਆ ਮੈਂ। ਹਨੇਰਾ ਹੋ ਗਿਆ ਮੈਨੂੰ, ਸਾਢੇ ਸੱਤ ਵੱਜਣ ਵਾਲੇ ਆ ਤੇ ਹੁਣ ਮੈਂ ਚੱਲਿਆ ਘਰ ਨੂੰ, ਆਪਣੇ ਵਾਲੇ ਰਾਹ ਤੇ ਆ ਗਿਆ ਮੈਂ। ਨਿੱਕੇ ਨਿੱਕੇ ਕੰਮ ਜਿਹੇ ਨਿਬੜਦੇ ਨੇ ਰਿਪੇਅਰ ਵਾਲੀ ਗੱਡੀ ਦੇ ਤਾਂ, ਨਵੀਂ ਦੇ ਤਾਂ ਚੱਲ ਐਂ ਹੋ ਜਾਂਦਾ, ਵਾਢਿਆਂ ਦਾ ਕੰਮ ਕਰਨੇ ਹੁੰਦੇ ਆ, ਕਿਉਂ ਪਤਾ ਵੀ ਸਾਰੇ ਹੋਣੀ ਹੋਣੇ, ਉਹਦੇ ਨਿੱਕੇ ਨਿੱਕੇ ਕੰਮ ਨਿਕਲ ਹੀ ਤੁਰੇ ਜਾਂਦੇ ਜਿੰਨਾ ਟਾਈਮ ਗੱਡੀ ਜਾਂਦੀ ਨਹੀਂ। ਹੁਣ ਉਹਦਾ ਨਿਬੇੜ ਕੇ ਆਇਆ ਵਾਂ ਜਿਹੜੇ ਨਿੱਕੇ ਮੋਟੇ ਕੰਮ ਸੀ। ਹੁਣ ਐ ਨਹੀਂ ਪਤਾ ਰਾਤ ਨੂੰ ਹੋਰ ਕੱਢ ਦੇ ਡਰਾਈਵਰ ਉਹਨਾਂ ਦਾ। ਚੱਲ ਕੋਈ ਨਹੀਂ, ਕਰ ਜਾਂਗੇ ਤੜਕੇ ਦੇਖ ਕੇ ਫਿਰ ਹਨਾ। ਤੇ ਹੁਣ ਮੈਂ ਚੱਲਿਆ ਘਰ ਨੂੰ ਤੇ ਰੋਟੀ ਪਾਣੀ ਛਕਦੇ ਆ ਤੇ ਫਿਰ ਪੈਨੇ ਆ, ਫਿਰ ਓਕੇ ਆ ਬਸ ਗ੍ਰੇਡ ਹਨਾ। ਠੀਕ ਹੈ ਜੀ। ਇਹ ਵੀ ਜੁਬਰੋ ਆ ਗਏ ਘਰੇ, ਥੱਕ ਗਏ ਸਾਰੀ ਦਿਹਾੜੀ ਦੀ ਪਕਾਈ, ਮੈਂ ਤਾਂ ਪੈ ਗਿਆ ਰੋਟੀ ਪਾਣੀ ਖਾ ਕੇ। ਐਂਡਿੰਗ ਕਰਨੀ ਭੁੱਲ ਗਿਆ ਸੀ ਬਲੌਗ ਦੀ, ਕੱਲ ਵੀ ਰਹੀ। ਚੱਲ ਕੋਈ ਨਹੀਂ, ਹੁਣ ਮੈਂ ਯਾਦ ਆ ਗਈ, ਮੈਂ ਐਂਡਿੰਗ ਦਾ ਕਰਦੀ ਆ ਬਲੌਗ ਦੀ। ਇੱਕ ਮੜੇ ਪੈ ਗਈ ਪੈ ਲੱਗਦੇ ਆ ਇੱਕ ਮਿੰਟ। ਤੇ ਬਸ ਅੱਜ ਦਿਖਾਇਆ ਤੁਹਾਨੂੰ ਰਾਜਸਥਾਨ ਵਾਲੀ ਗੱਡੀ ਦਾ ਕੰਮ ਜਿਹੜਾ ਕਰਿਆ ਤੇ ਆਪਣਾ ਰਾਜਸਥਾਨ ਵਾਲੀ ਦਾ ਕੰਮ ਦਿਖਾਇਆ ਤੇ ਬਾਕੀ ਹੋਰ ਮਾੜੇ ਮੋਟੇ ਐਕਟੀਵਿਟੀਆਂ ਦਿਖਾਈਆਂ ਜਿਹੜੀਆਂ ਕਰੀਆਂ ਅੱਜ। ਤੇ ਬਸ ਅੱਜ ਦਾ ਬਲੌਗ ਇੰਨਾ ਹੀ, ਠੀਕ ਹੈ ਜੀ। ਲਾਈਕ ਕਰਿਓ, ਕਮੈਂਟ ਕਰਕੇ ਦੱਸੋ ਬਲੌਗ ਕਿਵੇਂ ਲੱਗਿਆ, ਸ਼ੇਅਰ ਕਰਿਓ ਅੱਗੇ, ਆਪਣੇ ਚੈਨਲ ਨੂੰ ਸਪੋਰਟ ਕਰਿਓ ਜਿਹੜੇ ਨਵੇਂ ਮੇਰੇ ਵੀਰ ਭਰਾ ਸੱਜਣ ਮਿੱਤਰ ਦੇਖਦੇ ਆ, ਠੀਕ ਹੈ ਜੀ, ਮੇਰੀਆਂ ਮਾਤਾਵਾਂ ਭੈਣਾਂ, ਮੇਰੇ ਬਾਪੂ। ਤੇ ਠੀਕ ਹੈ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਲਵ you. ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਜਲਦੀ ਤੋਂ ਜਲਦੀ ਬੁਲੰਦੀਆਂ ਨੂੰ ਛੂਹੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਅੰਗ ਸੰਗ ਸਹਾਈ ਰਹੇ ਸਭ ਦੇ। ਤੇ ਠੀਕ ਹੈ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਬਾਏ ਬਾਏ।